ਲੋਕ ਹਿੱਤ, ਲੋਕਾਂ ਦੀ ਆਵਾਜ਼।
ਹਾਂਜੀ ਬਾਪੂ ਜੀ, ਜਿਵੇਂ ਅੱਜ ਕੱਲ੍ਹ ਮਾਝੇ ਦੇ ਵਿੱਚ ਬੇਅਦਬੀ ਦੀਆਂ ਜਿਵੇਂ ਮੰਨ ਲਓ ਘਟਨਾਵਾਂ ਵਾਪਰਨੀਆਂ, ਜਿਵੇਂ ਕੱਲ੍ਹ ਪਰਸੋਂ ਦੀ ਗੱਲ ਆਪਾਂ ਲੈ ਕੇ ਚੱਲੀਏ ਤੇ ਆਪਣੇ ਝਬਾਲ ਦੇ ਲਾਗੇ ਮਾਝੇ ਦੇ ਵਿੱਚ ਅ, ਇੱਕ ਅੰਮ੍ਰਿਤਧਾਰੀ ਨੌ ਸੱਸ ਵੱਲੋਂ ਬੇਅਦਬੀ ਕੀਤੀ ਗਈ ਆ, ਕੀ ਮਸਲਾ ਸਾਰਾ?
ਗੱਲ ਇਹ ਆ ਵੀ ਇਹ ਨਾ ਜਿਹੜੇ ਗੁਟਕਾ ਸਾਹਿਬ ਦੀ ਬੇਅਦਬੀ ਦੀ ਘਟਨਾ ਨਾ, ਇਹ ਗੱਲ ਤੇ ਠੀਕ ਆ, ਮਾਝੇ ਦੇ ਵਿੱਚ ਪਹਿਲਾਂ ਤਰਨਤਾਰਨ ਸਾਹਿਬ ਵਾਪਰੀ, ਹੁਣ ਜਿਹੜੀ ਆ ਝਬਾਲ ਵਾਪਰੀ।
ਹਾਂਜੀ।
ਸਭ ਤੋਂ ਨਮੋਸ਼ੀਜਨਕ ਗੱਲ ਇਹ ਆ ਵੀ ਉੱਥੇ ਅਹ, ਜਿੱਥੇ ਘਟਨਾ ਵਾਪਰੀ ਉੱਥੇ ਬੜੇ ਵੱਡੇ ਧਾਰਮਿਕ ਸਥਾਨ ਆ, ਬੀੜ ਬਾਬਾ ਬੁੱਢਾ ਸਾਹਿਬ, ਮਾਤਾ ਵੀਰੋ ਜੀ ਤੇ ਹੋਰ ਝਬਾਲ ਦੇ ਜਿਹੜੇ ਬਹੁਤ ਵੱਡੇ ਮਹਾਂਪੁਰਖਾਂ ਦੇ ਧਾਰਮਿਕ ਸਥਾਨ ਆ। ਸਭ ਤੋਂ ਵੱਡੀ ਗੱਲ ਇਹ ਹੋਈ ਵੀ ਇਹ ਪ੍ਰਚਾਰ ਤੇ ਪ੍ਰਸਾਰ ਦੀ ਇਹ ਜਿਹੜੀ ਆ ਘਾਟ ਰਹੀ ਆ, ਜਿਹਦੇ ਕਾਰਨ ਇਹ ਬੇਅਦਬੀ ਦੀ ਘਟਨਾ ਮੈਂ ਸਮਝਦਾ ਵਾਪਰੀ ਆ। ਅਸੀਂ ਲੱਖਾਂ ਰੁਪਈਏ ਬੀੜ ਬਾਬਾ ਬੁੱਢਾ ਸਾਹਿਬ ਲੰਗਰਾਂ ਤੇ ਲਾ ਦਿੰਦੇ ਹਾਂ, ਉੱਥੇ ਵੱਡੇ ਉੱਚ ਕੋਟੀ ਦੇ ਕਵੀਸ਼ਰ ਢਾਡੀ ਰਾਗੀ ਸੱਦਦੇ ਆ, ਪਰ ਅੱਜ ਤੱਕ ਕਿਸੇ ਨੇ ਸੰਗਤਾਂ ਨੂੰ ਇਹ ਦੱਸਿਆ ਹੀ ਨਹੀਂ ਗਾ ਕਿ ਗੁਰੂ ਸਾਹਿਬ ਦੇ ਤੁਸੀਂ ਘਰੇ ਪ੍ਰਕਾਸ਼ ਕੀਤਾ, ਉਹਨੂੰ ਕਿਵੇਂ ਕਰਨਾ, ਤੁਸੀਂ ਗੁਟਕਾ ਸਾਹਿਬ ਘਰੇ ਰੱਖੇ ਆ, ਉਹਨਾਂ ਦਾ ਖਿਆਲ ਕਿਵੇਂ ਰੱਖਣਾ, ਜਦੋਂ ਬਿਰਧ ਹੋ ਜਾਂਦੇ ਆ ਉਹਨਾਂ ਨੂੰ ਤੁਸੀਂ ਕਿੱਥੇ ਲੈ ਸੌਂਪਣਾ।
ਇਹ ਆਪਾਂ ਕਹਿ ਲਈਏ ਕਿ ਆਪਣੇ ਸਿਸਟਮ ਦੇ ਵਿੱਚ ਕਦੇ ਨਾ ਕਦੇ ਕਮੀ ਹੈ।
ਗੜਬੜ ਇਹ ਆ ਵੀ ਜਿੱਦਾਂ ਹੁਣ ਆਪਾਂ ਗੁਰਦੁਆਰਾ ਸਾਹਿਬ 'ਚ ਮਹੀਨੇ ਸੰਗਰਾਂਦ ਤੇ ਮੱਸਿਆ ਤੇ ਪ੍ਰੋਗਰਾਮ ਕਰਦੇ ਆ, ਸੰਗਤਾਂ ਲਗਭਗ ਪਿੰਡ ਦੀਆਂ ਜਾਂਦੀਆਂ, ਉੱਥੇ ਇਹ ਦੱਸਿਆ ਜਾਵੇ ਵੀ ਆਮ ਘਰਾਂ 'ਚ ਗੁਟਕਾ ਸਾਹਿਬ ਆ, ਬਿਰਧ ਹੋ ਜਾਂਦੇ ਆ ਜਾਂ ਬੱਚਿਆਂ ਨੂੰ ਜਾਂ ਕਿਤੇ ਉਹ ਅੰਗ ਨੁਕਸਾਨੇ ਜਾਂਦੇ ਆ ਤੇ ਗੁਟਕਾ ਸਾਹਿਬ ਗੁਰਦੁਆਰਾ ਸਾਹਿਬ ਸਾਰੀਆਂ ਸੰਗਤਾਂ ਸੁਚੇਤ ਨਹੀਂ ਹੁੰਦੀਆਂ। ਜਿਸ ਤਰ੍ਹਾਂ ਹੁਣ ਇਹ ਧਾਰਮਿਕ ਔਰਤਾਂ ਸੀ, ਬੀਬੀਆਂ ਸੀ, ਅੰਮ੍ਰਿਤਧਾਰੀ ਸੀ, ਪਰ ਇਹ ਨਾ ਸੰਚੇਤ ਵੀ ਨਾ ਇਹਨਾਂ ਦੀ ਸਮਝ ਕਾਰਨ ਇਹ ਘਟਨਾ ਵਾਪਰੀ ਹੈ। ਮੈਂ ਤਾਂ ਇਹ ਗੱਲ ਕਹਿੰਦਾ ਵੀ ਜੇ ਇਹਨਾਂ ਨੂੰ ਦੱਸਿਆ ਜਾਂਦਾ ਤੇ ਉੱਥੇ ਉਹ ਬ- ਬੀੜ ਸਾਹਿਬ ਦੇ ਆਉਂਦੇ ਗੁਟਕਾ ਸਾਹਿਬ ਜੀ ਨੁਕਸਾਨੇ ਗਏ ਸੀ, ਜਾਂ ਉੱਥੇ ਮਾਤਾ ਵੀਰੋ ਦੇ ਗੁਰਦੁਆਰਾ ਸਾਹਿਬ ਜਾਂ ਕਿਤੇ ਹੋਰ ਦੇ ਆਉਂਦੇ। ਹੁਣ ਘਟਨਾ ਕੀ ਵਾਪਰੀ ਆ, ਤਰਨ ਤਾਰਨ ਵੀ ਇਹ ਉੱਧਰ ਗੱਲ ਸਾਹਮਣੇ ਆਈ ਵੀ ਜਦੋਂ ਪਾਠ ਕਰਦੇ ਆ ਘਰਾਂ 'ਚ ਨਾ ਬਿਰਧ ਹੋ ਜਾਂਦੇ ਗੁਟਕਾ ਸਾਹਿਬ, ਜਾਂ ਜਦੋਂ ਬੱਚੇ ਅੱਜ ਹਰ ਕਿਸੇ ਦੇ ਪੜ੍ਹਦੇ ਆ ਤੇ ਧਾਰਮਿਕ ਵਿੱਦਿਆ ਦਿੱਤੀ ਜਾਂਦੀ ਆ, ਉੱਥੇ ਵੱਖ-ਵੱਖ ਜਿਹੜੀਆਂ ਹੁੰਦੀਆਂ ਨਾ ਜਥੇਬੰਦੀਆਂ, ਉਹ ਆਪਣੇ ਵੀ ਇੱਕ ਤਰ੍ਹਾਂ ਪੇਪਰ ਦਿੱਤੇ ਬੱਚੇ ਨੇ ਤੇ ਆਪਣੇ ਘਰ ਵੀ ਨਾ ਉਹ ਉਹ ਗੁਟਕਾ ਸਾਹਿਬ ਆ ਗਏ ਘਰੇ ਜਪਜੀ ਸਾਹਿਬ ਦੇ, ਤੇ ਲਗਭਗ ਦਸ ਪੰਦਰਾਂ ਸੀ ਗੁਟਕਾ ਸਾਹਿਬ, ਪੰਜਾਂ ਬਾਣੀਆਂ ਦੇ ਵੀ ਗੁਟਕਾ ਸਾਹਿਬ ਸੀ। ਉਹ ਸਾਰੇ ਨਾ ਮੈਂ ਫਿਰ ਇੱਦਾਂ ਹੀ ਜਦੋਂ ਆਏ ਘਰੇ ਗੁਰਦੁਆਰਾ ਸਾਹਿਬ ਭੇਟ ਕਰ ਆਇਆ।
ਹੁਣ ਬੱਚਿਆਂ ਨੂੰ ਤਾਂ ਪਤਾ ਨਹੀਂ, ਉਹਨਾਂ ਵਾਸਤੇ ਕਿਤਾਬ ਤੇ ਗੁਟਕਾ ਸਾਹਿਬ ਦਾ ਕੋਈ ਬਹੁਤਾ ਅੰਤਰ ਨਹੀਂ ਹੁੰਦਾ। ਉਹ ਜਦੋਂ ਇਹੋ ਜਿਹੀਆਂ ਘਟਨਾ ਮਾਪਿਆਂ ਨੇ ਧਿਆਨ ਰੱਖਣਾ, ਜੇ ਗਲਤੀ ਹੋ ਗਈ ਆ ਤੇ ਉੱਥੇ ਜਾ ਕੇ ਉਹ ਪਸ਼ਚਾਤਾਪ ਕਰਕੇ ਗੁਰਦੁਆਰਾ ਸਾਹਿਬ ਦੇ ਉਹਨਾਂ ਦੀ ਰੂੜੀ ਤੇ ਕੂੜੇ ਦੇ ਢੇਰਾਂ ਸੁੱਟਣਾ ਤਾਂ ਇਹਦਾ ਹੱਲ ਨਹੀਂ ਨਾ। ਹੁਣ ਇਹ ਕਿੱਡੀ ਘਿਨਾਉਣੀ ਇਹਨਾਂ ਨੇ ਦੋ ਨੂੰਹ ਸੱਸ ਨੇ ਘਟ ਵਾਪਰੀ ਆ, ਫਿਰ ਇਹਨਾਂ ਨੇ ਪਤਾ ਨਹੀਂ ਲੱਗਣਾ। ਉਸ ਜਿਹੜੇ ਉਹ ਬੱਚੇ ਟਿਊਸ਼ਨ ਜਾਂਦੇ ਆ, ਉਹ ਖਾਲਸਾ ਏਡ ਦਾ ਮੈਨੂੰ ਲੱਗਦਾ ਸੀ ਵੀ ਉਹ ਇੱਕ ਫ੍ਰੀ ਟਿਊਸ਼ਨ ਸੈਂਟਰ ਸੀ ਜਿੱਥੇ ਇਹਨਾਂ ਨੂੰ ਕਿਤਾਬਾਂ ਦਿੱਤੀਆਂ ਗਈਆਂ ਧਾਰਮਿਕ ਤੇ ਨਾਲ ਗੁਟਕਾ ਸਾਹਿਬ ਦਿੱਤੇ ਗਏ। ਉੱਥੇ ਇਹਨਾਂ ਇੱਕ ਧਾਰਮਿਕ ਕਿਤਾਬ ਦੇ ਵਿੱਚੋਂ ਵੀ ਕੁਝ ਪੇਜ ਜਿਹੜੇ ਸੁੱਟੇ ਸੀ ਨਾ, ਜਿਹੜੇ ਗੁਟਕਾ ਸਾਹਿਬ ਦੇ ਅੰਗ ਉਹਦੇ ਨਾਲ ਸੀ। ਉਹ ਜਦੋਂ ਉਹਨਾਂ ਦੇ ਘਰੋਂ ਕਿਤਾਬ ਬਰਾਮਦ ਹੋਈ ਨਾ, ਉਹਦੇ ਵਿੱਚ ਗੁਟਕਾ ਸਾਹਿਬ ਤਾਂ ਮੰਨੀਆਂ ਨਹੀਂ ਬੀਬੀਆਂ ਵੀ ਸਾਡੇ ਘਰ ਹੈਗੇ, ਸਾਡੇ ਕਹਿੰਦੇ ਆਏ ਨਹੀਂ। ਤੇ ਉਹ ਜਦੋਂ ਅੰਗ ਉਹ ਤਾਂ ਇਹ ਗੁਟਕਾ ਸਾਹਿਬ ਮੰਗਦੇ ਤਾਂ ਹੀ ਉਹਦੇ ਨਾਲ ਮੈਚ ਹੋਣੇ ਸੀ ਨਾ, ਇਹ ਮੰਨੇ ਨਹੀਂ। ਉਹ ਕਿਤਾਬ ਦਾ ਧਾਰਮਿਕ ਦਾ ਉਹ ਪੇਜ ਜਦੋਂ ਨਾਲ ਰਲਿਆ ਨਾ, ਫਿਰ ਇਹ ਮੰਨੇ ਆ। ਹੁਣ ਨਾ ਜਿਹੜੇ ਕਈ ਥਾਈਂ ਸਾਡੇ ਪ੍ਰਧਾਨ ਗੁਰਦੁਆਰਾ ਕਮੇਟੀਆਂ ਦੇ ਜਾਂ ਹੋਰ ਪ੍ਰਬੰਧਕ ਆ, ਉਹ ਏਡੇ ਜ਼ਿਆਦਾ ਹਊਆ ਬਣਿਆ ਵੀ ਉਹ ਉਹਨਾਂ ਨਾਲ ਕੋਈ ਗੱਲ ਹੀ ਨਹੀਂ ਕਰ ਸਕਦੀ ਆਮ ਸੰਗਤ। ਉਹਨਾਂ ਨੂੰ ਵੀ ਆਪਣਾ ਸੁਭਾਅ 'ਚ ਤਬਦੀਲੀ ਲਿਆਉਣੀ ਚਾਹੀਦੀ ਆ ਤੇ ਜਿਹੜੇ ਗ੍ਰੰਥੀ ਸਿੰਘ ਆ, ਹੈੱਡ ਗ੍ਰੰਥੀ ਆ, ਉਹਨਾਂ ਨੂੰ ਵੀ ਸੰਗਤਾਂ ਨੂੰ ਅਵੇਅਰ ਕਰਨਾ ਚਾਹੀਦਾ। ਜੇ ਕਿਤੇ ਪਿੰਡ 'ਚ ਰਾਗੀ ਸਿੰਘ ਜਾਂਦਾ, ਢਾਡੀ ਸਿੰਘ ਜਾਂਦਾ, ਕੀਰਤਨੀ ਸਿੰਘ ਜਾਂਦਾ, ਉਹਨਾਂ ਨੂੰ ਵੀ ਖਾਸ ਕਰਕੇ ਦੋ ਮਿੰਟ ਇਸ ਗੱਲ 'ਤੇ ਲਾਉਣੇ ਚਾਹੀਦੇ ਆ। ਅੱਗੇ ਤਾਂ ਸੌਦਾ ਸਾਧ ਜਾਂ ਹੋਰ ਧਰਮ ਦੇ ਲੋਕਾਂ ਨੇ ਬੇਅਦਬੀਆਂ ਕੀਤੀਆਂ, ਅਸੀਂ ਧਰਨੇ ਲਾਏ, ਸੰਘਰਸ਼ ਕੀਤਾ ਤੇ ਬੜਾ ਉਹਦੇ ਵਾਸਤੇ ਲੜੇ ਆ ਵੀ ਇਹ ਕੌਣ ਹੁੰਦੇ ਬੇਅਦਬੀਆਂ ਕਰਨ ਵਾਲੇ, ਇਹਨਾਂ ਨੇ ਕਿਉਂ ਕੀਤੀਆਂ। ਉਹਨਾਂ ਨੂੰ ਮੌਤ ਦੇ ਘਾਟ ਸਿੱਖਾਂ ਨੌਜਵਾਨਾਂ ਵੱਲੋਂ ਉਤਾਰਿਆ ਗਿਆ, ਬੜਾ ਕੁਛ ਹੋਇਆ ਇੱਥੇ ਪੰਜਾਬ ਦੀ ਧਰਤੀ 'ਤੇ। ਪਰ ਜਿੱਥੇ ਹੁਣ ਸਾਡੇ ਆਪ ਦੇ ਲੋਕ, ਸਾਡੇ ਅੰਮ੍ਰਿਤਧਾਰੀ ਸਿੱਖ ਜਦੋਂ ਇਸ ਚੀਜ਼ 'ਚ ਆਉਂਦੇ ਆ ਨਾ, ਸਭ ਤੋਂ ਵੱਡਾ ਨੁਕਸਾਨ ਉਦੋਂ ਹੁੰਦਾ। ਇੱਦਾਂ ਦੀ ਘਟਨਾ ਮਾਣਕਪੁਰੇ ਪਿੰਡ ਵਾਪਰੀ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ। ਉਸ ਬੰਦੇ ਦਾ ਜਿਹਦਾ ਨਾਂ ਲੱਗਾ ਸੀ ਨਾ, ਬਹੁਤ ਧਾਰਮਿਕ, ਗੁਣੀ ਗਿਆਨੀ ਤੇ ਵੱਖ-ਵੱਖ ਮਹਾਂਪੁਰਖਾਂ ਨਾਲ ਸੰਬੰਧਿਤ ਉਹ ਬੰਦੇ ਦੇ ਪਰਿਵਾਰ ਦੇ, ਤੇ ਉਹ ਸਿਰਫ ਉਹਦੀ ਨੀਤ ਜਿਹੜੀ ਨਾ ਪਾਠੀ ਸਿੰਘ ਦੀ ਘਰ ਦੀ ਤੇ ਬਦਨੀਤ ਹੋ ਗਈ ਤੇ ਉਹਨੂੰ ਬਦਨਾਮ ਕਰਨ ਵਾਸਤੇ ਉਸ ਬੰਦੇ ਨੇ ਏਡੀ ਘਿਨਾਉਣੀ ਹਰਕਤ ਕੀਤੀ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਲੂੰ ਕੰਡੇ ਖੜੇ ਹੋ ਜਾਂਦੇ ਆ ਜਦੋਂ ਗੱਲ ਕਰਨ ਲੱਗਿਆ, ਤੇ ਉਹਨੇ ਬੇਅਦਬੀ ਕੀਤੀ।
ਇਹ ਜਿਹੜਾ ਸਾਰਾ ਮਸਲਾ ਸ਼ੁਰੂ ਕਿੱਥੋਂ ਹੋਇਆ ਬੇਅਦਬੀ ਕਾਂਡ ਮੰਨ ਲਓ ਕਿ?
ਇਹ ਤਾਂ ਬੇਅਦਬੀ ਦਾ ਕਾਂਡ ਦਾ ਸ਼ੁਰੂ ਤਾਂ ਇੱਥੋਂ ਹੋਇਆ, ਜਿਹੜੀਆਂ ਇਹ ਪੰਥ ਵਿਰੋਧੀ ਤਾਕਤਾਂ, ਪੰਥ ਸਿੱਖ ਵਿਰੋਧੀ ਤਾਕਤਾਂ, ਏਜੰਸੀਆਂ ਨੇ ਚਾਲਾਂ, ਜਿਨ੍ਹਾਂ ਨੇ ਮਤਲਬ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਪਾਇਆ, ਉਹਨਾਂ ਦੇ ਕਤਲ ਕੀਤੇ।
ਪਰ ਹੁਣ ਜੇ ਵੇਖਣ ਦੀ ਵੇਖੀਏ ਤੇ ਹੁਣ ਤੇ ਇਹ ਗੱਲ ਆਮ ਹੀ ਹੋ ਗਈ ਹੈ, ਥਾਂ ਥਾਂ ਤੇ ਬੇਅਦਬੀਆਂ ਹੋਣ।
ਹੁਣ ਤਾਂ ਇਹ ਤੁਹਾਨੂੰ ਦੱਸਿਆ ਵੀ ਜਿੱਥੇ ਆਹ ਦੋ ਤਿੰਨ ਘਟਨਾ ਵਾਪਰੀਆਂ, ਉਹਦੇ ਵਿੱਚ ਇਹੋ ਗੱਲ ਆਈ ਵੀ ਉਹਨਾਂ ਨੂੰ ਸਮਝ ਹੀ ਨਹੀਂ ਵੀ ਇਹ ਜੇ ਨੁਕਸਾਨਿਆ ਗਿਆ ਤੇ ਖੇਮਾ ਜਾਚਨਾ ਕਰ ਲਓ, ਗੁਰਦੁਆਰਾ ਸਾਹਿਬ ਜਾ ਕੇ ਦੱਸੋ ਗੱਲ ਵੀ ਆਹ ਘਟਨਾ ਵਾਪਰ ਗਈ ਆ, ਉਹਦਾ ਪਸ਼ਚਾਤਾਪ ਕਰੋ। ਜੋ ਤੁਹਾਨੂੰ ਉੱਥੇ ਹੁਕਮ ਲੱਗਦਾ ਹੈ ਪੰਜ ਪਿਆਰਿਆਂ ਨੂੰ, ਉਹ ਤੁਸੀਂ ਉੱਤੇ ਪੂਰੇ ਉਤਰੋ। ਗੁਰੂ ਬਖਸ਼ਾਂਦੇ ਆ, ਜੇ ਗਲਤੀ ਹੋ ਗਈ ਆ ਤੇ ਗੁਰੂ ਸਾਹਿਬ ਤੋਂ ਪੰਜ ਪਿਆਰਿਆਂ ਨੂੰ ਜਾ ਕੇ ਖੇਮਾ ਜਾਚਨਾ ਕਰੋ। ਫਿਰ ਕੀ ਏਡੀ ਗੱਲ ਹੁਣ ਆ ਜਿੱਥੇ ਰੂੜੀਆਂ ਸੁੱਟਿਆ ਜਾਂ ਉੱਥੇ ਕੂੜੇ ਦੇ ਢੇਰਾਂ ਸੁੱਟਿਆ ਜਾਂ ਇੱਦਾਂ ਕਰਾਂ ਹੱਲ ਹੋ ਗਿਆ? ਸਗੋਂ ਨਰਕਾਂ ਦੇ ਭਾਗੀ ਬਣ ਗਏ, ਪਾਪਾਂ ਦੇ ਭਾਗੀ ਬਣ ਗਏ। ਇਹ ਧੰਨ ਗੁਰੂ ਗ੍ਰੰਥ ਸਾਹਿਬ ਬਹੁਤ ਵੱਡੀ ਤਾਕਤ ਆ। ਮੈਂ ਇੱਕ ਦਿਨ ਕਥਾ ਸੁਣ ਰਿਹਾ ਹਾਂ, ਸੰਤ ਗਿਆਨੀ ਕਰਤਾਰ ਸਿੰਘ ਹੋਣਾਂ ਦੀ ਸੁਣ ਰਿਹਾ ਸੀ ਵੀ ਉਹ ਲੇਟੇ ਪਏ। ਸੰਤ ਗਿਆਨੀ ਕਰਤਾਰ ਸਿੰਘ ਵੱਡੇ ਮਹਾਂਪੁਰਖ ਹੋਏ, ਜਿਨ੍ਹਾਂ ਦਾ ਸਿੱਖ ਧਰਮ ਨੂੰ ਬਹੁਤ ਜ਼ਿਆਦਾ ਦੇਣ ਆ, ਬਹੁਤ ਵੱਡੀ ਦੇਣ ਆ। ਉਹ ਕਹਿੰਦੇ ਵੀ ਕਲਗੀਧਰ ਪਾਤਸ਼ਾਹ ਨੇ ਆ ਕੇ ਉਹਨਾਂ ਨੂੰ ਹਿਲਾਇਆ ਤੇ ਇੰਨੇ ਦਿਨ ਹੋ ਗਏ ਮਤਲਬ ਪ੍ਰਚਾਰ ਚੱਲਦੇ ਨੂੰ ਤੇ ਤੁਸੀਂ ਮੇਰਾ ਸੁੱਖ ਆਸਣ ਕਿਉਂ ਨਹੀਂ ਕੀਤਾ? ਮਾਂ ਆਉਂਦੇ ਵੀ ਉਸੇ ਵੇਲੇ ਉੱਠ ਕੇ ਉਹਨਾਂ ਸਿੰਘਾਂ ਨੂੰ ਕਿਹਾ ਵੀ ਜਲਦੀ ਸੁੱਖ ਆਸਣ ਕਰਕੇ ਨਾ ਸਰੂਪ, ਦੂਜਾ ਸਰੂਪ ਲਿਆਣ ਕੇ ਉੱਥੇ ਬਿਰਾਜਮਾਨ ਕੀਤੇ ਸਰੂਪ ਸਮਾਗਮਾਂ ਦੇ ਵਿੱਚ। ਬਾਬਾ ਠਾਕੁਰ ਸੋਹਣੀ ਦੀ ਗੱਲ ਸੁਣਾਉਂਦੇ ਸੀ। ਇੱਦਾਂ ਦੀਆਂ ਨਾ ਬੜੀਆਂ ਘਟਨਾਵਾਂ, ਇਹ ਭਾਉ ਭਇਆ ਦੀ ਸਾਰੀ ਖੇਡ ਆ। ਪਰ ਜਿਹੜਾ ਮਤਲਬ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਜਾਂ ਗੁਟਕਾ ਸਾਹਿਬ ਬੜੀ ਵੱਡੀ ਜਿਹੜੀ ਬਾਣੀ ਹੈ ਨਾ, ਧੁਰ ਕੀ ਬਾਣੀ ਆ, ਇਹਦਾ ਮਤਲਬ ਲੋਕੀ ਨਾ ਸਮਝਦੇ ਨਹੀਂ ਇਹ ਗੱਲ ਨੂੰ। ਤੇ ਮਜ਼ਾਕ ਦਾ ਇਹ ਬਣਾਇਆ, ਇਹਦਾ ਉਸ ਤਾਂ ਤਰੀਕੇ ਦਾ ਮਤਲਬ ਜਿਹੜਾ ਖਮਿਆਜਾ ਭੁਗਤਣਾ ਪੈਣਾ, ਇਹ ਮਤਲਬ ਨਹੀਂ ਗੱਲ ਜਾਣੀ। ਇਹ ਹੁਣ ਵੀ ਸੰਗਤਾਂ ਨੂੰ ਇਹੀ ਬੇਨਤੀ ਆ, ਜੇ ਕਿਤੇ ਜਾਣੇ ਅਣਜਾਣੇ 'ਚ ਕੋਈ ਬੱਚਿਆਂ ਤੋਂ ਜਾਂ ਕਿਤੇ ਗੁਟਕਾ ਸਾਹਿਬ ਦੀ ਜਿਲਦ ਜਾਂ ਕੋਈ ਅੰਗ ਨੁਕਸਾਨਿਆ ਜਾਂਦਾ, ਆਪਣੇ ਲਾਗੇ ਗੁਰਦੁਆਰੇ ਜਾਓ, ਬੇਝਿਜਕ ਹੋ ਕੇ ਜਾ ਕੇ ਸਾਰੀ ਗੱਲ ਦੱਸੋ। ਉੱਥੇ ਗੁਟਕਾ ਸਾਹਿਬ ਜੋ ਵੀ ਤੁਹਾਨੂੰ ਗੁਰੂ ਉੱਥੋਂ ਗੁਰਦੁਆਰਾ ਸਾਹਿਬ ਤੋਂ ਹੁਕਮ ਆਉਂਦਾ ਉਹ ਮੰਨੋ, ਉੱਥੇ ਗੁਟਕਾ ਸਾਹਿਬ ਦੇ ਕੇ ਆਓ।
ਤੇ ਹੁਣ ਜਿਹੜੀ ਇਹ ਮੰਨ ਲਓ ਨੌ ਸੱਸ ਨੇ ਬੇਅਦਬੀ ਕੀਤੀ ਹੈ ਤੇ ਇਹਨਾਂ ਨੂੰ ਹੁਣ ਸਜ਼ਾ ਕਿਵੇਂ ਮਿਲੂਗੀ ਜਾਂ
ਉਹ ਕਾਨੂੰਨ ਅਨੁਸਾਰ ਉਹਨਾਂ ਦੇ ਮੁਕੱਦਮਾ ਦਰਜ ਹੋ ਗਿਆ, ਹੁਣ ਸਜ਼ਾ ਹੋਊਗੀ। ਹੁਣ ਜੇ ਇਹੋ ਹੀ ਜਾ ਕੇ ਉੱਥੇ ਜਾ ਕੇ ਲਾਗੇ ਗੁਰਦੁਆਰਾ ਸਾਹਿਬ ਦੇ ਆਉਂਦੇ, ਜਾ ਕੇ ਉੱਥੇ ਖੇਮਾ ਜਾਚਨਾ ਕਰਦੇ ਵੀ ਸਾਡੇ ਤੋਂ ਆਹ ਆਹ ਗੱਲ ਹੋ ਗਈ ਜਾਂ ਬੱਚਿਆਂ ਤੋਂ ਹੋ ਗਈ ਜਾਂ ਕਿਸ ਤਰ੍ਹਾਂ ਵੀ ਹੋ ਗਈ, ਤੇ ਇਹਨਾਂ ਨੇ ਕਿੱਡੀ ਵੱਡੀ ਗਲਤੀ ਕੀਤੀ ਜਾ ਕੇ ਉਹਨਾਂ ਨੂੰ ਉੱਥੇ ਕੂੜੇ ਦੇ ਢੇਰ ਤੇ। ਉੱਥੋਂ ਦੇ ਪਤਾ ਕੀ, ਜੇ ਪਿੰਡ 'ਚ ਇਹੋ ਜਿਹੀ ਘਟਨਾ ਵਾਪਰ ਜਾਂਦੀ ਨਾ, ਉੱਥੇ ਸੰਗਤਾਂ ਵਾਸਤੇ ਬੜਾ ਨਮੋਸ਼ੀ ਦਾ ਕਾਰਨ ਬਣਦੀ ਹੈ। ਉੱਥੋਂ ਦੇ ਅਵੇਅਰ ਨੌਜਵਾਨ ਸਮਾਜ ਸੇਵੀਆਂ ਨੇ ਬੜੇ ਪੁਲਿਸ ਦਾ ਸਹਿਯੋਗ ਕਰਨ ਤੋਂ ਜਿੱਥੇ ਕੀਤਾ, ਉੱਥੇ ਉਹਨਾਂ ਆਪਣੇ ਤੌਰ ਤੇ ਵੀ ਕੇਸ ਨੂੰ ਹੈਂਡਲ ਕੀਤਾ। ਇਹ ਪਿੰਡ ਵਾਸਤੇ ਬੜੀ ਵੱਡੀ ਤੇ ਮਾੜੀ ਗੱਲ ਹੁੰਦੀ ਜਿੱਥੇ ਇਹੋ ਜਿਹੀ ਘਟਨਾ ਵਾਪਰਦੀ।